jai peeran di, ਜੈ ਫਕੀਰਾਂ ਦੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Sufiyana TV ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਸਖੀ ਸਰਵਰ, ਸਖੀ ਸੁਲਤਾਨ lakh data ji ਦੀ ਜੀਵਨੀ ਬਾਰੇ। ਅਰਬ ਦੇਸ਼ ਦੇ ਬਗਦਾਦ ਸ਼ਹਿਰ ਵਿੱਚ ਬਹੁਤ ਹੀ ਕਰਨੀ ਵਾਲੇ ਫਕੀਰ ਹੋਏ ਹਨ। ਉਹਨਾਂ ਵਿੱਚੋਂ ਇੱਕ ਫਕੀਰ ਹੋਏ ਹਨ ਸੈਯਦ ਉਮਰ ਸ਼ਾਹ ਜੀ, ਜੋ ਬਹੁਤ ਹੀ ਕਰਨੀ ਵਾਲੇ ਫਕੀਰ ਸਨ। ਲੋਕ ਦੂਰੋਂ ਦੂਰੋਂ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹੁੰਦੇ ਸਨ। ਸੈਯਦ ਉਮਰ ਸ਼ਾਹ ਜੀ ਨੇ ਰਸੂਲ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਜੀ ਦੇ ਰੋਜ਼ੇ ਤੇ 40 ਸਾਲ ਤੱਕ ਸੇਵਾ ਕੀਤੀ। ਇਹਨਾਂ ਦੇ 4 ਪੁੱਤਰ ਸਨ, ਸੈਯਦ ਜੈਨੁਲ ਆਬਦੀਨ, ਸੈਯਦ ਹਸਨ, ਸੈਯਦ ਅਲੀ ਅਤੇ ਸੈਯਦ ਜਫਰ। ਇੱਕ ਦਿਨ ਸੈਯਦ ਉਮਰ ਸ਼ਾਹ ਜੀ ਅਕਾਲ ਚਲਾਣਾ ਕਰ ਗਏ। ਉਹਨਾਂ ਤੋਂ ਬਾਅਦ ਉਹਨਾਂ ਦੇ ਵੱਡੇ ਪੁੱਤਰ ਸੈਯਦ ਜੈਨੁਲ ਆਬਦੀਨ ਜੀ ਨੂੰ ਗੱਦੀ ਤੇ ਬਿਠਾਇਆ ਗਿਆ। ਸੈਯਦ ਜੈਨੁਲ ਆਬਦੀਨ ਜੀ ਨੇ 22 ਸਾਲ ਤੱਕ ਗਰੀਬਾਂ, ਮਜਬੂਰਾਂ ਅਤੇ ਜ਼ਰੂਰਤਮੰਦਾਂ ਦੀ ਸੇਵਾ ਕੀਤੀ ਅਤੇ ਇਸੇ ਦੌਰਾਨ ਉਹਨਾਂ ਦਾ ਵਿਆਹ ਬਗਦਾਦ ਸ਼ਰੀਫ ਦੀ ਬੀਬੀ ਅਮੀਨਾ ਜੀ, ਬੀਬੀ ਫਾਤਿਮਾ ਜੀ ਨਾਲ ਹੋ ਗਿਆ। ਇਹਨਾਂ ਦੇ 3 ਪੁੱਤਰ ਹੋਏ, ਸੈਯਦ ਦਾਊਦ, ਸੈਯਦ ਮਹਮੂਦ ਅਤੇ ਸੈਯਦ ਸਰਾ। 22 ਸਾਲ ਸੇਵਾ ਕਰਨ ਤੋਂ ਬਾਅਦ ਇੱਕ ਦਿਨ ਸੈਯਦ ਜੈਨੁਲ ਆਬਦੀਨ ਜੀ ਨੇ ਆਪਣੇ ਰੂਹਾਨੀ ਗੁਰੂ ਜੀ ਦੇ ਹੁਕਮ ਨਾਲ ਬਗਦਾਦ ਸ਼ਰੀਫ ਛੱਡ ਦਿੱਤਾ ਤੇ ਪਰਿਵਾਰ ਸਮੇਤ ਮੁਲਤਾਨ ਦੇ ਕੋਲ ਪੈਂਦੇ ਸ਼ਹਿਰ ਸ਼ਾਹਕੋਟ, ਹੁਣ ਪਾਕਿਸਤਾਨ, ਵਿੱਚ ਆ ਕੇ ਆਪਣਾ ਡੇਰਾ ਜਮਾ ਲਿਆ। ਸ਼ਾਹਕੋਟ ਆਇਆਂ ਅਜੇ ਥੋੜਾ ਸਮਾਂ ਹੀ ਬੀਤਿਆ ਸੀ ਕਿ ਬੀਬੀ ਅਮੀਨਾ ਜੀ, ਬੀਬੀ ਫਾਤਿਮਾ ਜੀ ਸਵਰਗ ਸਿਧਾਰ ਗਏ। ਥੋੜਾ ਸਮਾਂ ਬੀਤਣ ਤੋਂ ਬਾਅਦ ਉੱਥੋਂ ਦੇ ਨੰਬਰਦਾਰ ਪੀਰ ਅਰਹਾਨ ਨੇ ਆਪਣੀ ਪੁੱਤਰੀ ਬੀਬੀ ਆਇਸ਼ਾ ਜੀ ਦਾ ਵਿਆਹ ਸੈਯਦ ਜੈਨੁਲ ਆਬਦੀਨ ਜੀ ਦੇ ਨਾਲ ਕਰ ਦਿੱਤਾ। ਇਸ ਵਿਆਹ ਤੋਂ ਆਪ ਜੀ ਦੇ 2 ਪੁੱਤਰ ਪੈਦਾ ਹੋਏ। ਵੱਡੇ ਪੁੱਤਰ ਦਾ ਨਾਮ ਸੈਯਦ ਅਹਿਮਦ ਸੁਲਤਾਨ lakh data ji ਅਤੇ ਛੋਟੇ ਪੁੱਤਰ ਦਾ ਨਾਮ ਸੈਯਦ ਅਬਦੁਲ ਗਨੀ ਖਾਨ ਟੋਡਾ ਰੱਖਿਆ। ਜਦੋਂ lakh data ji ਦਾ ਜਨਮ ਹੋਣ ਵਾਲਾ ਸੀ ਤਾਂ ਕਿਸੇ ਵੀ ਦਾਈ ਨੇ ਸੈਯਦ ਜੈਨੁਲ ਆਬਦੀਨ ਜੀ ਦੇ ਘਰ ਆਉਣ ਲਈ ਮਨਾ ਕਰ ਦਿੱਤਾ, ਕਿਉਂਕਿ ਸੈਯਦ ਜੈਨੁਲ ਆਬਦੀਨ ਜੀ ਬਹੁਤ ਗਰੀਬ ਸਨ ਤੇ ਦਾਈਆਂ ਨੇ ਸੋਚਿਆ ਕਿ ਸਾਨੂੰ ਜਣੇਪੇ ਦਾ ਸੈਯਦ ਜੀ ਕੀ ਦੇ ਦੇਣਗੇ। ਇਹ ਸੋਚ ਕੇ ਕਿਸੇ ਵੀ ਦਾਈ ਨੇ ਆਉਣ ਤੋਂ ਮਨਾ ਕਰ ਦਿੱਤਾ ਸੀ। ਤਾਂ ਇੱਕ ਦਾਈ ਨੂਰਾਂ ਸਲੀਮਾ, ਜੋ ਜਨਮ ਤੋਂ ਹੀ ਅੰਨ੍ਹੀ ਸੀ, ਨੇ ਸੈਯਦ ਸਾਹਿਬ ਨੂੰ ਕਿਹਾ ਕਿ ਮੀਆਂ ਜੀ ਮੈਨੂੰ ਲੈ ਚੱਲੋ, ਮੈਂ ਪ੍ਰਸਵ ਕਰਵਾ ਦਿੰਦੀ। ਜਿਸ ਵੇਲੇ lakh data ji ਨੇ ਜਨਮ ਲਿਆ ਅਤੇ ਦਾਈ ਨੂਰਾਂ ਨੂੰ lakh data ji ਦੀ ਛੋਹ ਪ੍ਰਾਪਤ ਹੋਈ ਤਾਂ ਉਸੇ ਵੇਲੇ ਜਨਮ ਤੋਂ ਅੰਨ੍ਹੀ ਦਾਈ ਨੂਰਾਂ ਦੀਆਂ ਅੱਖਾਂ ਸਜਾਖੀਆਂ ਹੋ ਗਈਆਂ ਤੇ ਉਸ ਨੂੰ ਸਾਰਾ ਕੁਝ ਦਿਖਾਈ ਦੇਣ ਲੱਗ ਪਿਆ। ਦਾਈ ਨੂਰਾਂ ਨੇ ਸੈਯਦ ਜੈਨੁਲ ਆਬਦੀਨ ਜੀ ਨੂੰ ਕਿਹਾ, ਹਜੂਰ, ਆਪ ਜੀ ਦੇ ਘਰ ਖੁਦ ਅੱਲਾ ਨੇ ਜਨਮ ਲਿਆ ਹੈ। ਇਸ ਦਾ ਸਬੂਤ ਇਹ ਹੈ ਕਿ ਮੈਂ ਜਨਮ ਤੋਂ ਅੰਨ੍ਹੀ ਦੀਆਂ ਅੱਖਾਂ ਸਜਾਖੀਆਂ ਹੋ ਗਈਆਂ ਹਨ।
ਹੁਣ ਮੈਂ ਸਭ ਕੁਝ ਦੇਖ ਸਕਦੀ। ਮਾਤਾ ਆਇਸ਼ਾ ਜੀ ਦੇ ਕਹਿਣ ਤੇ ਸੈਯਦ ਸਾਹਿਬ ਜੀ ਨੇ ਦਾਈ ਨੂਰਾ ਨੂੰ ਇੱਕ ਜਵਾਰ ਦਾ ਭਰਿਆ ਘੜਾ ਵਧਾਈ ਵਜੋਂ ਦਿੱਤਾ ਤੇ ਦਾਈ ਨੂਰਾ ਨੇ ਜਵਾਰ ਦਾ ਭਰਿਆ ਘੜਾ ਲੈਣ ਤੋਂ ਮਨਾ ਕਰ ਦਿੱਤਾ ਤੇ ਕਿਹਾ ਕਿ ਮਿਆਂ ਜੀ, ਮੇਰੀ ਜ਼ਿੰਦਗੀ ਰੋਸ਼ਨ ਹੋ ਗਈ, ਇਸ ਤੋਂ ਵੱਡੀ ਹੋਰ ਕਿਹੜੀ ਵਧਾਈ ਹੋ ਸਕਦੀ ਹੈ ਮੇਰੇ ਵਾਸਤੇ। ਮਾਤਾ ਆਇਸ਼ਾ ਜੀ ਦੇ ਕਹਿਣ ਤੇ ਦਾਈ ਨੂਰਾ ਨੇ ਜਵਾਰ ਦਾ ਘੜਾ ਲੈ ਲਿਆ ਤੇ ਖੁਸ਼ੀ ਖੁਸ਼ੀ ਘੜਾ ਸਿਰ ਤੇ ਰੱਖੀ ਆਪਣੇ ਘਰ ਵੱਲ ਤੁਰ ਪਈ। ਰਸਤੇ ਵਿੱਚ ਦਾਈ ਨੂਰਾ ਨੂੰ ਖਿਆਲ ਆਇਆ, ਕਿਉਂ ਨਾ ਮੈਂ ਇਹ ਜਵਾਰ ਬਾਣੀਏ ਨੂੰ ਵੇਚ ਕੇ ਘਰ ਦਾ ਰਾਸ਼ਨ ਲੈ ਲਵਾਂ। ਇਹ ਸੋਚ ਕੇ ਦਾਈ ਨੂਰਾ ਬਾਣੀਏ ਦੀ ਦੁਕਾਨ ਤੇ ਚਲੀ ਗਈ। ਜਿੱਦਾਂ ਹੀ ਦਾਈ ਨੇ ਜਵਾਰ ਦਾ ਭਰਿਆ ਘੜਾ ਸਿਰ ਤੋਂ ਲਾਹ ਕੇ ਜ਼ਮੀਨ ਤੇ ਰੱਖਿਆ ਤਾਂ ਦਾਈ ਨੂਰਾ ਤੇ ਬਾਣੀਆ ਘੜੇ ਵੱਲ ਵੇਖਦੇ ਹੀ ਰਹਿ ਗਏ। ਜਿਹੜਾ ਘੜਾ ਜਵਾਰ ਨਾਲ ਭਰਿਆ ਹੋਇਆ ਸੀ, ਉਸ ਘੜੇ ਵਿੱਚੋਂ ਸਤਰੰਗੀ ਰੋਸ਼ਨੀਆਂ ਨਿਕਲ ਰਹੀਆਂ ਨੇ ਤੇ ਸਾਰੀ ਦੁਕਾਨ ਉਸ ਰੋਸ਼ਨੀ ਨਾਲ ਜਗਮਗ ਜਗਮਗ ਕਰ ਰਹੀ ਹੈ, ਯਾਨੀ ਜਵਾਰ ਦੇ ਦਾਣੇ ਲਾਲ ਹੀਰੇ ਜਵਾਹਰਾਤ ਬਣ ਗਏ ਤੇ ਉਸੀ ਦਿਨ ਤੋਂ ਲੱਖਦਾਤਾ ਜੀ ਦਾ ਨਾਮ ਲਾਲਾ ਵਾਲਾ ਮਸ਼ਹੂਰ ਹੋ ਗਿਆ। ਜਨਮ ਵੇਲੇ ਆਪ ਜੀ ਦਾ ਨਾਮ ਸੈਯਦ ਅਹਿਮਦ ਸੁਲਤਾਨ ਰੱਖਿਆ ਗਿਆ। ਰੂਹਾਨੀਅਤ ਦੀ ਸਿੱਖਿਆ ਆਪ ਜੀ ਨੇ ਆਪਣੇ ਵਾਲਿਦ ਸਾਹਿਬ ਹਜੂਰ ਸੈਯਦ ਜੈਨੁਲ ਆਬਦੀਨ ਜੀ ਤੋਂ ਪ੍ਰਾਪਤ ਕੀਤੀ ਅਤੇ ਅਗਲੀ ਸਿੱਖਿਆ ਆਪ ਜੀ ਨੇ ਲਾਹੌਰ ਦੇ ਸੈਯਦ ਮੁਹੰਮਦ ਇਸਹਾਕ ਜੀ ਤੋਂ ਪ੍ਰਾਪਤ ਕੀਤੀ। ਲੱਖਦਾਤਾ ਜੀ ਨੇ ਫੈਜ਼ ਰਹਿਮਤ ਦੀ ਸਿੱਖਿਆ ਤਸਵੁਫ ਦੀ ਦੁਨੀਆ ਦੇ ਤਿੰਨ ਵੱਡੇ ਸਿਲਸਿਲਿਆਂ ਤੋਂ ਯਾਨੀ ਕਾਦਰੀਆਂ, ਚਿਸ਼ਤੀਆਂ ਤੇ ਸੋਹਰਵਰਦੀਆਂ ਤੋਂ ਹਾਸਿਲ ਕੀਤੀ। ਜਨਮ ਵੇਲੇ ਲੱਖਦਾਤਾ ਜੀ ਨਾਮ ਸੈਯਦ ਅਹਿਮਦ ਸੁਲਤਾਨ ਰੱਖਿਆ ਗਿਆ, ਪਰ ਉਹਨਾਂ ਦੇ ਮੁਰੀਦ ਲੱਖਦਾਤਾ ਜੀ ਨੂੰ ਅਲੱਗ ਅਲੱਗ ਨਾਮਾਂ ਨਾਲ ਯਾਦ ਕਰਦੇ ਹਨ। ਉਹਨਾਂ ਵਿੱਚੋਂ ਲੱਖਦਾਤਾ ਜੀ, ਲਾਲਾ ਵਾਲਾ, ਸਖੀ ਸਰਵਰ ਨਾਮ ਬਹੁਤ ਮਸ਼ਹੂਰ ਹਨ ਕਿਉਂਕਿ ਆਪ ਬਹੁਤ ਜ਼ਿਆਦਾ ਦਰਿਆ ਦਿਲ ਸਨ। ਸੋ ਜਿਹੜਾ ਵੀ ਇਨਸਾਨ ਲੱਖਦਾਤਾ ਜੀ ਦੇ ਕੋਲ ਜਿਹੜੀ ਵੀ ਮੁਰਾਦ ਲੈ ਕੇ ਆਉਂਦਾ, ਚਾਹੇ ਉਹ ਧਰਮ ਦੇ ਪ੍ਰਤੀ ਹੁੰਦੀ, ਚਾਹੇ ਦੁਨੀਆਦਾਰੀ ਦੀ ਕੋਈ ਮੁਸ਼ਕਿਲ ਹੁੰਦੀ, ਆਪ ਜੀ ਸਾਰੀਆਂ ਮੁਸ਼ਕਿਲਾਂ ਦਾ ਹੱਲ ਪਲਾਂ ਵਿੱਚ ਕਰ ਦਿੰਦੇ। ਲੱਖਦਾਤਾ ਜੀ ਦਾ ਇੱਕ ਕਿੱਸਾ ਬਹੁਤ ਮਸ਼ਹੂਰ ਹੈ। ਜਦੋਂ ਲੱਖਦਾਤਾ ਜੀ ਦਾ ਵਿਆਹ ਹੋਇਆ ਤਾਂ ਆਪ ਜੀ ਨੂੰ ਵਿਆਹ ਵਿੱਚ ਜੋ ਵੀ ਦਾਜ ਦਹੇਜ ਮਿਲਿਆ ਸੀ, ਉਹ ਸਾਰਾ ਕੁਝ ਆਪ ਜੀ ਨੇ ਗਰੀਬਾਂ ਅਤੇ ਜ਼ਰੂਰਤਮੰਦਾਂ ਵਿੱਚ ਵੰਡ ਦਿੱਤਾ ਸੀ। ਲੱਖਦਾਤਾ ਜੀ ਬਹੁਤ ਉੱਚੇ ਖਿਆਲਾਂ ਅਤੇ ਗਰੀਬਾਂ ਮਜਬੂਰਾਂ ਦਾ ਧਿਆਨ ਰੱਖਣ ਵਾਲੇ ਪੀਰ ਸਨ। ਰੂਹਾਨੀਅਤ ਅਤੇ ਦਾਨਸ਼ੀਲਤਾ ਲੱਖਦਾਤਾ ਜੀ ਦੇ ਵਿੱਚ ਕੁੱਟ ਕੇ ਭਰੀ ਹੋਈ ਸੀ। ਜਿਹੜਾ ਵੀ ਜ਼ਰੂਰਤਮੰਦ ਤੁਹਾਡੇ ਦਰਬਾਰ ਵਿੱਚ ਆਉਂਦਾ, ਆਪ ਉਸ ਦੀ ਆਸ ਮੁਰਾਦ ਜ਼ਰੂਰ ਪੂਰੀ ਕਰਦੇ। ਇਸੇ ਲਈ ਆਪ ਜੀ ਦਾ ਨਾਮ ਸਖੀ ਸਰਵਰ ਮਸ਼ਹੂਰ ਹੋ ਗਿਆ। ਇਹ ਗੱਲ ਆਪ ਜੀ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਅਟਲ ਹੈ ਕਿ ਕੋਈ ਵੀ ਸਵਾਲੀ, ਚਾਹੇ ਜਿਹੜੇ ਮਰਜ਼ੀ ਧਰਮ ਮਜ਼ਹਬ ਦਾ ਹੋਵੇ, ਜੇਕਰ ਉਹ ਸੱਚੇ ਦਿਲ ਨਾਲ ਆਪ ਜੀ ਦੇ ਦਰਬਾਰ ਵਿੱਚ ਆਉਂਦਾ ਹੈ ਜਾਂ ਆਪ ਜੀ ਨੂੰ ਯਾਦ ਕਰਕੇ ਕੋਈ ਵੀ ਮੁਰਾਦ ਮੰਗਦਾ ਹੈ ਤਾਂ ਆਪ ਉਸ ਦੀ ਆਸ ਮੁਰਾਦ ਪੂਰੀ ਕਰਦੇ।
ਲਖਦਾਤਾ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਪਿੰਡ ਤੋਚਕਲ ਵਿੱਚ ਗੁਜ਼ਾਰਿਆ ਅਤੇ ਇੱਥੇ ਹੀ ਆਪ ਜੀ ਨੇ ਸੈਯਦ ਅਬਦੁਲ ਰਜ਼ਾਕ ਜੀ ਦੀ ਪੁੱਤਰੀ ਨਾਲ ਵਿਆਹ ਕੀਤਾ ਤੇ ਆਪ ਦੇ ਇੱਕ ਪੁੱਤਰ ਵੀ ਪੈਦਾ ਹੋਇਆ, ਜਿਸ ਦਾ ਨਾਮ ਸੈਯਦ ਸਿਰਾਜੁਦੀਨ ਰੱਖਿਆ। ਆਪ ਜੀ ਦਾ ਦੂਸਰਾ ਵਿਆਹ ਮੁਲਤਾਨ ਦੇ ਰਾਜਾ ਕਨੋ ਪਠਾਨ ਜੀ ਦੀ ਪੁੱਤਰੀ ਨਾਲ ਹੋਇਆ। ਲਖਦਾਤਾ ਜੀ ਆਪਣੇ ਪਿਤਾ ਸੈਯਦ ਜੈਨੁਲ ਆਬਿਦੀਨ, ਮਾਤਾ ਆਇਸ਼ਾ ਜੀ ਅਤੇ ਭਰਾਵਾਂ ਦੇ ਨਾਲ ਕਈ ਸਾਲ ਸ਼ਾਹਕੋਟ ਵਿਖੇ ਹੀ ਰਹੇ ਅਤੇ ਗਰੀਬ ਤੇ ਦੀਨ ਦੁਖੀਆਂ ਦੀ ਸੇਵਾ ਕਰਦੇ ਰਹੇ। ਸ਼ਾਹਕੋਟ ਵਿਖੇ ਹੀ ਆਪ ਜੀ ਦੇ ਪਿਤਾ ਜੀ, ਮਾਤਾ ਜੀ ਅਤੇ ਭਰਾ ਅੱਲਾ ਮੀਆਂ ਜੀ ਨੂੰ ਪਿਆਰੇ ਹੋ ਗਏ ਤੇ ਉਨ੍ਹਾਂ ਦੀਆਂ ਮਜ਼ਾਰਾਂ ਸ਼ਾਹਕੋਟ ਵਿੱਚ ਹੀ ਬਣੀਆਂ ਹੋਈਆਂ ਹਨ।
ਇੱਕ ਇੱਕ ਕਰਕੇ ਲਖਦਾਤਾ ਜੀ ਦੇ ਸਾਰੇ ਰਿਸ਼ਤੇਦਾਰ ਅੱਲਾ ਮੀਆਂ ਜੀ ਨੂੰ ਪਿਆਰੇ ਹੋ ਗਏ ਤਾਂ ਲਖਦਾਤਾ ਜੀ ਨੇ ਸ਼ਾਹਕੋਟ ਛੱਡਣ ਦਾ ਮਨ ਬਣਾ ਲਿਆ। ਇੱਕ ਦਿਨ ਆਪ ਜੀ ਨੇ ਸ਼ਾਹਕੋਟ ਛੱਡ ਹੀ ਦਿੱਤਾ। ਮੁਲਤਾਨ ਤੋਂ 60 ਕੋਹ ਦੀ ਦੂਰੀ ਤੇ ਪੈਂਦੇ ਪਿੰਡ ਨਿਗਾਹ ਵਿੱਚ ਜਾ ਕੇ ਡੇਰੇ ਲਾ ਲਏ। ਜਦੋਂ ਲਖਦਾਤਾ ਜੀ ਨੇ ਸ਼ਾਹਕੋਟ ਛੱਡਿਆ ਤਾਂ ਉਸ ਵੇਲੇ ਦਾਤਾ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਬੀਬੀ ਬਾਈ ਜੀ, ਪੁੱਤਰ ਸੈਯਦ ਸਿਰਾਜੁਦੀਨ, ਜੋ ਸੈਯਦ ਰਾਜ ਦੇ ਨਾਮ ਨਾਲ ਵੀ ਜਾਣੇ ਜਾਂਦੇ ਹਨ, ਤੇ ਛੋਟਾ ਭਰਾ ਖਾਨ ਟੋਡਾ ਜੀ ਵੀ ਨਾਲ ਸਨ। ਇਹਨਾਂ ਤੋਂ ਇਲਾਵਾ ਲਖਦਾਤਾ ਜੀ ਦੇ ਚਾਰ ਯਾਰ ਮੀਆਂ ਨੂਰ ਜੀ, ਮੀਆਂ ਮੁਹੰਮਦ ਇਸਹਾਕ ਜੀ, ਮੀਆਂ ਉਸਮਾਨ ਜੀ ਅਤੇ ਮੀਆਂ ਅਲੀ ਜੀ ਵੀ ਨਾਲ ਹੀ ਨਿਗਾਹੇ ਪਿੰਡ ਗਏ ਸਨ। ਜਦੋਂ ਲਖਦਾਤਾ ਜੀ ਨੇ ਸ਼ਾਹਕੋਟ ਛੱਡਿਆ ਤਾਂ ਆਪਣਾ ਸਾਰਾ ਕੁਝ ਜ਼ਮੀਨ, ਜਾਇਦਾਦ, ਘਰ, ਬਾਰ, ਖੇਤ ਸਭ ਕੁਝ ਸ਼ਾਹਕੋਟ ਛੱਡ ਕੇ ਪਿੰਡ ਨਿਗਾਹੇ ਵਿੱਚ ਆ ਕੇ ਡੇਰੇ ਲਾ ਲਏ। ਪਿੰਡ ਨਿਗਾਹੇ ਆ ਕੇ ਲਖਦਾਤਾ ਜੀ ਨੇ ਇੱਕ ਝੋਪੜੀ ਬਣਾ ਲਈ ਤੇ ਇੱਥੇ ਹੀ ਆਪਣੀ ਸਾਰੀ ਜ਼ਿੰਦਗੀ ਖੁਦਾ ਦੀ ਇਬਾਦਤ ਕਰਦੇ ਹੋਏ, ਗਰੀਬਾਂ, ਮਜਲੂਮਾਂ ਅਤੇ ਜ਼ਰੂਰਤਮੰਦਾਂ ਦੀ ਸੇਵਾ ਕਰਦੇ ਹੋਏ ਆਪਣਾ ਸਾਰਾ ਜੀਵਨ ਲਗਾ ਦਿੱਤਾ। ਇੱਕ ਵਾਰ ਲਖਦਾਤਾ ਜੀ ਨੇ ਸਤਸੰਗ ਵਿੱਚ ਆਪਣੇ ਮੁਰੀਦਾਂ ਨੂੰ ਇਹ ਵਚਨ ਕੀਤਾ ਕਿ ਚਾਹੇ ਕੋਈ ਫਕੀਰ ਹੋਵੇ ਜਾਂ ਚੋਰ, ਰਾਜਾ ਹੋਵੇ ਜਾਂ ਰੰਕ, ਇੱਕ ਦਿਨ ਸਭ ਨੂੰ ਇਹ ਦੁਨੀਆ ਛੱਡ ਕੇ ਜਾਣਾ ਹੀ ਹੈ। ਫਰਕ ਸਿਰਫ ਇੰਨਾ ਹੁੰਦਾ ਹੈ ਕਿ ਇਨਸਾਨ ਦਾ ਜਿਉਣਾ ਤੇ ਮਰਨਾ ਹੁੰਦਾ ਹੈ, ਪਰ ਜੋ ਪੂਰਨ ਸੰਤ, ਗੁਰੂ, ਪੀਰ ਫਕੀਰ ਹੁੰਦੇ ਹਨ, ਉਹਨਾਂ ਦਾ ਇਸ ਸੰਸਾਰ ਵਿੱਚ ਆਣਾ ਤੇ ਜਾਣਾ ਹੁੰਦਾ ਹੈ, ਭਾਵ ਉਹ ਆਪਣੀ ਮਰਜ਼ੀ ਨਾਲ ਆਉਂਦੇ ਹਨ ਅਤੇ ਆਪਣੀ ਮਰਜ਼ੀ ਨਾਲ ਇਸ ਦੁਨੀਆ ਤੋਂ ਜਾਂਦੇ ਹਨ। ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ, ਉਹ ਅਮਰ ਹੁੰਦੇ ਹਨ। ਸਖੀ ਸਰਵਰ ਜੀ, ਲਖਦਾਤਾ ਜੀ, ਲਾਲਾ ਵਾਲੀ ਸਰਕਾਰ ਆਪਣੇ ਮੁਰੀਦਾਂ ਵਿੱਚ ਖੈਰਾਤਾਂ ਵੰਡਦੇ ਹੋਏ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਸੱਚਖੰਡ ਵਿੱਚ ਜਾ ਵਿਰਾਜੇ। ਲਖਦਾਤਾ ਜੀ ਨੇ ਸਤਸੰਗ ਵਿੱਚ ਆਪਣੇ ਮੁਰੀਦਾਂ ਨਾਲ ਇਹ ਵਚਨ ਕੀਤਾ ਕਿ ਸਾਡੇ ਇਸ ਦੁਨੀਆ ਛੱਡ ਜਾਣ ਮਗਰੋਂ ਵੀ ਲੋਕਾਂ ਦੀਆਂ ਆਸਾਂ, ਮੁਰਾਦਾਂ ਪੂਰੀਆਂ ਹੋਇਆ ਕਰਨਗੇ। ਇੱਥੋਂ ਤੱਕ ਕਿ ਚਾਹੇ ਕੋਈ ਸਾਡਾ ਮੁਰੀਦ ਹੋਵੇ, ਚਾਹੇ ਕੋਈ ਹੋਰ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ ਹੋਵੇ, ਜੇ ਸਾਨੂੰ ਲਖਦਾਤਾ ਜੀ ਸੱਚੇ ਦਿਲੋਂ ਯਾਦ ਕਰੇਗਾ ਤਾਂ ਅਸੀਂ ਲਖਦਾਤਾ ਜੀ ਉਸ ਦੀਆਂ ਝੋਲੀਆਂ ਮੁਰਾਦਾਂ ਨਾਲ ਭਰ ਦੇਵਾਂਗੇ।
ਸਮੇਂ ਦੀਆਂ ਹਕੂਮਤਾਂ ਨੇ ਦੇਸ਼ ਦਾ ਬਟਵਾਰਾ ਤਾਂ ਕਰ ਦਿੱਤਾ, ਪਰ ਉਹ ਲੱਖਦਾਤਾ ਜੀ ਦੇ ਮੁਰੀਦਾਂ ਦੀ ਉਹਨਾਂ ਪ੍ਰਤੀ ਸ਼ਰਧਾ ਦਾ ਬਟਵਾਰਾ ਨਹੀਂ ਕਰ ਸਕੇ। ਇਸੇ ਲਈ ਅੱਜ ਵੀ ਦੋਵਾਂ ਦੇਸ਼ਾਂ, ਹਿੰਦੁਸਤਾਨ ਅਤੇ ਪਾਕਿਸਤਾਨ ਦੇ ਵਿੱਚ ਲੱਖਦਾਤਾ ਜੀ ਦੇ ਨਾਮ ਤੇ ਮੇਲੇ ਲੱਗਦੇ ਹਨ ਅਤੇ ਉਹਨਾਂ ਦੇ ਚਿਰਾਗ ਰੋਸ਼ਨ ਹੁੰਦੇ ਹਨ। ਬਹੁਤ ਬਹੁਤ ਧੰਨਵਾਦ ਤੁਹਾਡਾ ਦੋਸਤੋ, ਸਾਡੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ। ਸਾਡੇ ਚੈਨਲ Sufiyana TV ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।